ਹਾਂਜੀ, ਸਾਰਿਆਂ ਨੂੰ ਸਤਿ ਸ੍ਰੀ ਅਕਾਲ ਤੇ ਮੇਰੇ ਚੈਨਲ Gurpreet Family Vlogs ਤੇ ਤੁਹਾਡਾ ਸਵਾਗਤ ਹੈ। ਤੇ ਅੱਜ ਦਾ ਬਲੌਗ ਲੈ ਕੇ ਆਪਾਂ ਫਿਰ ਹਾਜ਼ਰ ਹਾਂ। ਇੱਥੇ ਰਸ਼ਮੀਨ ਹੁਣ ਪਿਆ, ਅੱਜ ਰੈਸਟ ਕਰੀ ਜਾਂਦਾ ਕਿਉਂਕਿ ਸੰਡੇ ਸੀ, ਲੇਟ ਹੀ ਉੱਠਿਆ ਸੀ ਅੱਜ। ਸਾਫ ਸਫਾਈ ਆਪਾਂ ਅੱਜ ਸਾਰੇ ਕਰ ਲਈ ਟਾਈਮ ਨਾਲ ਹੀ, ਸਾਰੇ ਪੋਚਾ ਵੀ ਲਾਤਾ ਸਾਰੇ ਕਮਰਿਆਂ 'ਚ, ਸਾਰੇ ਇੱਧਰ ਵੀ ਸਾਫ ਸਫਾਈ ਹੋ ਗਈ।
ਸਬਸਕ੍ਰਾਈਬ ਕਰ ਦੋ ਸਾਰੇ।
ਤੇ ਰੋਟੀ ਹਜੇ ਬਣਾਉਣੀ ਹੈ, ਰੋਟੀ ਅੱਜ ਹਜੇ ਲੇਟ ਹੀ ਬਣਾਵਾਂਗੇ। ਇੱਧਰ ਮੰਮੀ ਪਤਾ ਨਹੀਂ ਕੀ ਕਰੀ ਜਾਂਦੀ ਹੈ, ਕੀ ਕਰਦੀ ਹੈ ਮੰਮੀ?
ਸਬਜ਼ੀ ਕਰਦੀ।
ਅੱਛਾ, ਸਬਜ਼ੀ ਸਬਜ਼ੀ ਲਈ ਸੀ ਸਬਜ਼ੀ ਵਾਲੇ ਤੋਂ, ਹਮ ਆਟਾ ਆਪਾਂ ਗੁੰਨ ਲਿਆ, ਦੁੱਧ ਵੀ ਗਰਮ ਕਰਤਾ, ਆ ਦਾਲ ਵੀ ਪਈ ਹੈ, ਇਹ ਵੀ ਚੱਕਣ ਵਾਲੀ ਹੈ।
ਖੀਰੇ ਖੂਰੇ ਖੱਖੜੀ। ਸਬਜ਼ੀ ਟੋਕਰੀ ਚ ਪਾਉਣੀ।
ਦੁੱਧ ਵੀ ਗਰਮ ਕਰ ਲਿਆ, ਦੁੱਧ ਸਾਡਾ ਉਬਲ ਗਿਆ ਸੀ, ਬਾਹਰ ਨਿਕਲਿਆ ਦੁੱਧ, ਉਬਾਲਾ ਆ ਗਿਆ ਸੀ। ਇੱਧਰੋਂ ਵੀ ਤੁਹਾਨੂੰ ਦਿਖਾਉਣੇ ਹੈਗੇ ਸਾਰੇ। ਕਰੀ ਇੱਧਰ ਸਾਫ ਸਫਾਈ, ਧੋਤੀ ਸਾਰੀ ਫਰਸ਼ ਰਸ਼ਮੀਨ ਦਾ, ਨਾਲ ਸਾਈਕਲ ਵੀ ਧੋਤਾ ਮੈਂ ਤੇ ਬਾਥਰੂਮ ਲੈਟਰਿਨ ਵੀ ਧੋਤੇ ਸੀ, ਇੱਧਰੋਂ ਬਾਹਰੋਂ ਵੀ ਧੋਤੇ ਸੀ। ਅੱਜ ਕਰ ਲਿਆ ਆਪਾਂ ਸਵੇਰੇ ਸਵੇਰੇ ਕੰਮ, ਗੇਟ ਗੂਟ ਵੀ ਧੋਤੇ ਸੀਗੇ। ਇੱਧਰ ਆਪਣੇ ਮਨੀ ਪਲਾਂਟ, ਇਹਨਾਂ ਦੇ ਪੱਤੇ ਸਾਫ਼ ਕਰਨ ਵਾਲੇ ਆ, ਪਾਣੀ ਨਾਲ ਇਹਨਾਂ ਨੂੰ ਬਾਹਰ ਕੱਢ ਕੇ ਧੋਵਾਂਗੇ ਕਿਉਂਕਿ ਇਹਨਾਂ ਤੇ ਮਿੱਟੀ ਪਈ ਪਈ ਹੈਗੀ ਹਨੇਰੀ ਨਾਲ। ਹਨੇਰੀ ਦਾ ਜਿਹੜਾ ਰੇਤਾ ਹੈਗਾ ਉਹ ਹੁਣ ਮਨੀ ਪਲਾਂਟ ਆਪਣਾ ਵਧਣਾ ਸ਼ੁਰੂ ਹੋ ਗਿਆ ਹੈਗਾ। ਉੱਪਰ ਵਾਲਾ ਪੌੜੀਆਂ ਵਾਲਾ ਗੇਟ ਹੈ ਜਿਹੜਾ, ਉਹ ਬੰਦ ਕਰਕੇ ਰੱਖਣਾ ਪੈਂਦਾ ਹੈਗਾ ਸਾਨੂੰ, ਉਹਦੇ ਨਾਲ ਜ਼ਿਆਦਾ ਮਿੱਟੀ ਆਉਂਦੀ ਹੈਗੀ, ਬਹੁਤ ਜ਼ਿਆਦਾ ਮਿੱਟੀ ਆਉਂਦੀ ਹੈ। ਬਾਹਰ ਦਾ ਮੌਸਮ ਸਵੇਰੇ ਅੱਜ ਮੀਂਹ ਸੀਗਾ, ਛੇ ਕੁ ਵਜੇ ਮੀਂਹ ਆਇਆ ਸੀਗਾ ਸਵੇਰੇ। ਬੱਚੇ ਅਸੀਂ ਜਿਹੜੇ ਚੂਚਿਆਂ ਦੇ ਆ ਉਹ ਇੱਥੇ ਰੱਖਤੇ ਆ ਵੇਲਗਿਰੀ ਥੱਲੇ, ਰਾਤ ਨੂੰ ਅੰਦਰ ਰੱਖ ਲੈਂਦੇ ਹੁੰਦੇ ਆ ਪਿੰਜਰਾ ਚੱਕ ਕੇ, ਕਿਉਂ ਬੱਚੇ ਛੋਟੇ ਆ ਹਜੇ, ਤੇ ਸਵੇਰ ਵੇਲੇ ਬਾਹਰ ਕੱਢ ਦਿੰਦੇ ਹੈਗੇ। ਬੇਲਗਿਰੀਆਂ ਥੋੜ੍ਹੀਆਂ ਜਿਹੀਆਂ ਅਸੀਂ ਤੋੜ ਲਈਆਂ ਸੀ ਕੱਲ੍ਹ, ਕੁਛ ਦੇਤੀਆਂ, ਜਿਹੜਾ ਕੋਈ ਲੈ ਜਾਂਦਾ ਲੈ ਜਾਂਦਾ ਹੈਗਾ। ਕੱਪੜੇ ਸਾਡੇ ਧੋਣ ਵਾਲੇ ਆ, ਹਜੇ ਧੋਣੇ ਆ ਕੱਪੜੇ।
ਹਾਂ, ਰਸ਼ਮੀਨ ਫੋਨ ਹੀ ਦੇਖੀ ਜਾਂਦਾ ਹਜੇ। ਇੱਧਰ ਵੀ ਮੈਂ ਸਾਫ਼ ਸਫਾਈ ਕਰਤੀ ਸੀ। ਆ ਮਸ਼ੀਨ ਦੇ ਉੱਤੇ ਮੈਂ ਪੁਰਾਣਾ ਤੌਲੀਆ ਸੀ ਉਹ ਦੇਤਾ ਕਿ ਉਹ ਮਿੱਟੀ ਜ਼ਿਆਦਾ ਆਉਂਦੀ ਹੈ। ਇੱਥੇ ਲਾਤੀ ਸੀ ਅਗਰਬੱਤੀ ਮੱਛਰਾਂ ਵਾਲੀ ਪਲੇਟ 'ਚ ਰੱਖ ਕੇ। ਕੱਪੜੇ ਆਪਣੇ ਪ੍ਰੈਸ ਕਰਨ ਵਾਲੇ ਪਏ ਆ ਹਜੇ। ਕੱਪੜੇ ਠਹਿਰ ਕੇ ਰੋਟੀ ਬਣਾ ਕੇ ਉਸ ਤੋਂ ਬਾਅਦ ਪ੍ਰੈਸ ਕਰਾਂਗੇ। ਰਸ਼ਮੀਨ ਗਿਆ ਸੀ ਆਪਦੇ ਦੋਸਤ ਕੋਲੇ। ਰਸ਼ਮੀਨ ਆਇਆ ਨਹੀਂ ਕਿ ਸੁੱਤਾ ਹੀ ਪਿਆ ਉਹ ਵੀ? ਰਸ਼ਮੀਨ ਦਾ ਦੋਸਤ ਵੀ ਅੱਜ ਸੁੱਤਾ ਹੀ ਪਿਆ ਹਜੇ, ਸੰਡੇ ਦਾ ਕਰਕੇ। ਬੱਚਿਆਂ ਨੂੰ ਲਾਲਚ ਹੋ ਜਾਂਦਾ ਵੀ ਸੌਂ ਜਾਈਏ, ਸਕੂਲ ਦਾ ਟਾਈਮ ਜਲਦੀ ਹੈ। ਸਵੇਰ ਵੇਲੇ ਸੌਂਈਦਾ ਨੀ ਗਾ ਰੋਜ਼। ਹੁਣ ਤਾਂ ਉਹ ਵੀ ਛੁੱਟੀਆਂ ਹੋ ਜਾਣਗੀਆਂ ਬਸ, ਪੰਦਰਾਂ ਸੋਲਾਂ ਤਰੀਕ ਨੂੰ ਹੋਣਗੀਆਂ ਰਸ਼ਮੀਨ। ਹਾਂ, ਸੋਲਾਂ ਤਰੀਕ ਨੂੰ ਹੋ ਜਾਣੀਆਂ ਛੁੱਟੀਆਂ ਰਸ਼ਮੀਨ ਨੂੰ। ਤੇ ਮੰਮੀ ਚੀਰੀ ਜਾਂਦੀ ਹੈ ਖੱਖੜੀ। ਖੱਖੜੀ ਲਈ ਸੀਗੀ।
ਸਲਾਦ ਚੀਰਨੀ। ਸਲਾਦ।
ਸਬਜ਼ੀ ਬਣਾਈ ਅਸੀਂ ਤੋਰੀਆਂ ਦੀ। ਨਹੀਂ ਵਧੀਆ ਨਿਕਲੂਗੀ, ਲੱਗਦੀ ਤਾਂ ਵੇਖਣ ਚ ਵਧੀਆ, ਕਈ ਤਾਂ ਖੱਟੀਆਂ ਜਿਹੀਆਂ ਨਿਕਲ ਜਾਂਦੀਆਂ ਨੇ। ਰਸ਼ਮੀਨ, ਕਾਹਦੀ ਸਬਜ਼ੀ ਖਾਏਗਾ?
ਮਾਨਸਾ ਦੀ ਬਣਾਉਣਾ।
ਤੋਰੀਆਂ ਦੀ ਸਬਜ਼ੀ ਖਾ ਲੇਗਾ ਕਿ ਸੁੱਕੇ ਆਲੂ ਬਣਾ ਦਾਂ?
ਸੁੱਕੇ ਆਲੂ।
ਠੀਕ ਹੈ। ਦਹੀਂ ਨਾਲ ਪਰੌਠਾ ਖਾ ਲਾ ਪੁੱਤ। ਠੀਕ। ਲਓ ਜੀ, ਹੁਣ ਆਪਾਂ ਸਾਰਾ ਰੋਟੀ ਪਾਣੀ ਵੀ ਖਾ ਲਿਆ ਸੀ, ਕੰਮ ਧੰਦਾ ਆਪਾਂ ਸਾਰਾ ਕਰ ਲਿਆ ਆਪਦਾ, ਤੇ ਭਾਂਡੇ ਭੁੰਡੇ ਵੀ ਧੋ ਲਏ ਸੀ, ਚਾਹ ਬਣਾ ਕੇ ਵੀ ਪੀ ਲਈ। ਕੱਪੜੇ ਆਪਾਂ ਕੁਛ ਧੋ ਲਏ ਸੀ ਸਵੇਰੇ, ਹੁਣ ਜਿਹੜੇ ਹੋਰ ਲਾਹੇ ਸੀਗੇ ਰਸ਼ਮੀਨ ਵਰਗਿਆਂ ਨੇ, ਉਹ ਵੀ ਧੋ ਲਏ। ਆ ਭਾਂਡੇ ਥੋੜ੍ਹੇ ਜਿਹੇ ਹੋਰ ਹੋਏ ਪਏ ਹੈਗੇ, ਚਾਹ ਚੂਹ ਵਾਲੇ ਬਸ ਹੋਈ ਜਾਂਦੇ ਆ ਸਾਰਾ ਦਿਨ। ਕਿਤੇ ਕੁਛ ਖਾ ਲਿਆ, ਕਿਤੇ ਕੁਛ, ਐਂ ਹੋਈ ਜਾਂਦਾ ਹੈਗਾ। ਭਾਂਡੇ ਆਪਣੇ ਉਹ ਬਾਹਰ ਹੋ ਗਈ ਬੱਦਲਵਾਹੀ ਜੀ, ਬੱਦਲ ਹੋ ਗਏ ਵਾਹਵਾ, ਚਿੱਟੇ ਚਿੱਟੇ ਬੱਦਲ ਹੋ ਗਏ। ਕੱਪੜੇ ਆਪਣੇ ਧੋਈ ਜਾਂਦੇ ਆ ਹੁਣ। ਰਸ਼ਮੀਨ ਨੇ ਲਾਏ ਸੀ, ਉਹ ਵੀ ਪਾਤੇ ਮਸ਼ੀਨ 'ਚ। ਨਾਲ ਦੀ ਨਾਲ ਹੀ ਪਾ ਦਿੰਨੇ ਆ ਕੱਪੜੇ ਤਾਂ। ਆ ਚੂਚੇ ਆ।
ਚੋਗਾ ਚੁਗੀ ਜਾਂਦੇ ਆ। ਇਹਨਾਂ ਨੂੰ ਕਿਤੇ ਉੱਧਰ ਕਰ ਦਿੰਨੇ ਆ, ਕਿਤੇ ਉੱਧਰ। ਇਹਨਾਂ ਦਾ ਘਰ ਚੱਕ ਕੇ ਥੱਲੇ ਪਾਣੀ ਛਿੜਕ ਦਿੰਨੇ ਹੈਗੇ ਤੇ ਵਿਛਾ ਕੇ ਆਹ ਕੱਪੜਾ ਜਿਹਾ ਉੱਤੇ ਮਿੱਟੀ ਸਿੱਟ ਕੇ ਪਾਣੀ ਛਿੜਕ ਦਿੰਨੇ ਹੈਗੇ। ਠੰਡੇ ਥਾਂ ਬੈਠੇ ਰਹਿੰਦੇ ਹੈਗੇ। ਨਿੱਕੇ ਨਿੱਕੇ ਵਾਲੇ ਸੋਹਣੇ ਆ। ਕੱਪੜੇ ਆਪਾਂ ਧੋਤੇ ਸੀ, ਇਹਨਾਂ ਦੀ ਤਹਿ ਹਜੇ ਲਗਾਉਣ ਵਾਲੀ ਪਈ ਹੈ। ਕੁਛ ਤਹਿ ਲਾ ਕੇ ਆ ਟੋਕਰੀ 'ਚ ਪਾਤੇ ਸੀਗੇ, ਕੁਛ ਪ੍ਰੈਸ ਕਰਨ ਵਾਲੇ ਆ, ਉਹ ਹਜੇ ਪ੍ਰੈਸ ਕਰਾਂਗੇ। ਪਹਿਲਾਂ ਆਪਾਂ ਰੈਸਟ ਕਰੀ ਸੀਗੀ, ਹੁਣ ਹਜੇ ਨਹਾਉਣਾ। ਚਾਹ ਆਪਾਂ ਪੀ ਲਈ, ਫਿਰ ਠਹਿਰ ਕੇ ਹਜੇ ਨਹਾਉਣਾ ਹੈਗਾ, ਨਹਾਵਾਂਗੇ। ਤੇ ਹੁਣ ਕਰਦੇ ਆ ਕੋਈ ਹਜੇ ਹੋਰ ਕੰਮ। ਤੇ ਨਹਾ ਕੇ ਬਲੌਗ ਨਾਲ ਬਣੇ ਰਹੋ। ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ। ਲਓ ਜੀ, ਹੁਣ ਆਪਾਂ ਨਹਾ ਲਏ ਸੀ। ਕੰਮ ਆਪਣਾ ਹਜੇ ਦੁਪਹਿਰ ਵਾਲਾ ਜਿਹੜਾ ਉਹ ਪਿਆ ਹੈਗਾ, ਭਾਂਡੇ ਵੀ ਪਏ ਹੈਗੇ ਤੇ ਆਪਾਂ ਰੋਟੀ ਟੁੱਕ ਵੀ ਖਾ ਲਿਆ ਸੀ ਸਾਰਿਆਂ ਨੇ, ਦੁਪਹਿਰ ਵਾਲੀ ਚਾਹ ਪਾਣੀ ਵੀ ਪੀ ਲਿਆ ਸੀਗਾ। ਤੇ ਇਹ ਹੁਣ ਧੋ ਰਹੇ ਆ ਕਾਰ। ਇਹਨਾਂ ਦਾ ਹੁਣ ਟਾਈਮ ਲੱਗਿਆ ਗੱਡੀ ਧੋਣ ਦਾ। ਪਹਿਲਾਂ ਨਹਾਤੇ, ਹੁਣ ਕਾਰ ਧੋਂਦੇ ਆ। ਉੱਤੋਂ ਆ ਗਿਆ ਬੱਦਲ, ਮੀਂਹ ਚ ਹੀ ਧੋਤੀ ਜਾਊਗੀ ਗੱਡੀ ਤਾਂ।
ਸ਼ੀਸ਼ੇ ਬਾਹਲੇ ਖਰਾਬ ਹੋਏ ਪਏ ਸੀ ਯਾਰ।
ਸ਼ੀਸ਼ੇ ਬਾਹਲੇ ਜ਼ਿਆਦਾ ਖਰਾਬ। ਊਂ ਤਾਂ ਵਧੀਆ ਹੈ ਨਾ, ਉੱਤੇ ਕਵਰ ਨਾਲ ਸੋਹਣੀ ਹੈ ਨਾ।
ਹਾਂ।
ਊਂ ਬਾਹਲਾ ਹਾਂ, ਰੇਤਾ ਨਹੀਂ ਪੈਂਦਾ।
ਰੇਤਾ ਨਹੀਂ ਪੈਂਦਾ ਕਵਰ ਨਾਲ ਤਾਂ।
ਇਹ ਤਾਂ ਮੈਂ ਤੇ ਰਸ਼ਮੀਨ ਨੇ ਹੀ ਉਦੋਂ ਕਵਰ ਧੋਤਾ, ਨਹੀਂ ਤੁਸੀਂ ਤਾਂ ਸਿੱਟਤਾ ਸੀ। ਹੋਰ ਬਣਵਾਵਾਂਗੇ ਨਵਾਂ, ਖਰਾਬ ਹੋ ਗਿਆ ਕਵਰ। ਅਸੀਂ ਉਹ ਹੀ ਧੋ ਕੇ ਲਾਤਾ ਉੱਤੇ। ਅਸੀਂ ਜਾਂਦੇ ਸੀਗੇ ਬਾਜ਼ਾਰ ਹੁਣ। ਸ਼ਾਮ ਦੇ ਹੋ ਗਏ ਚਾਰ, ਚਾਰ ਵੱਜ ਗਏ ਆ ਤੇ ਅਸੀਂ ਆਖਿਆ ਚਲੋ ਬਾਜ਼ਾਰ ਜਾ ਅੱਗੇ, ਥੋੜਾ ਜਿਹਾ ਕੰਮ ਸੀ ਬਾਜ਼ਾਰ ਦਾ ਤੇ ਕੰਮ ਆਪਣਾ ਪਿਆ, ਆ ਕੇ ਕਰਾਂਗੇ। ਰਸ਼ਮੀਨ ਵੀ ਪਿਆ ਹੈਗਾ, ਮੰਮੀ ਨਹਾਈ ਜਾਂਦੀ ਹੈਗੀ। ਰਸ਼ਮੀਨ ਕਹਿੰਦਾ ਮੈਂ ਜਾਣਾ ਨਹੀਂ ਅੱਜ ਤੁਹਾਡੇ ਨਾਲ ਬਾਜ਼ਾਰ ਮੰਮਾ, ਬਾਕੀ ਜਾਣ ਤੋਂ ਪਤਾ ਲੱਗੂਗਾ। ਕਿਵੇਂ ਰੋਜ਼ ਸਾਫ਼ ਕਰਕੇ ਰੱਖਿਆ ਕਰੋ ਤਾਂ ਵਧੀਆ। ਕਣੀਆਂ ਲੱਗੀਆਂ?
ਆ ਗਿਆ।
ਹਾਂ, ਆ ਗਈਆਂ ਕਣੀਆਂ। ਮੇਰੇ ਕੱਪੜੇ ਸੁੱਕਣੇ ਪਾਏ ਪਏ ਐ, ਇਹ ਲਾਈਏ।
ਮੀਂਹ ਅਜੇ ਤਾਂ ਆਪਣਾ ਨਰਮਾ ਉੱਗਰਿਆ ਵੇ।
ਮੀਂਹ ਆ ਗਿਆ।
ਹੈਂ?
ਹੂੰ।
ਮੈਂ ਕਿਹਾ ਮੀਂਹ ਅਜੇ ਤਾਂ ਆਪਣਾ ਨਰਮਾ ਉੱਗਰਿਆ ਵੇ।
ਕਿਵੇਂ? ਨਾਲੇ ਆਦੇ ਕਰੰਟ ਹੋ ਜਾਂਦਾ ਹੁੰਦਾ ਨਰਮਾ ਤਾਂ।
ਉਹ ਜਮਾ ਉੱਗਰਨ ਵਾਲਾ ਹੀ ਆ, ਜ਼ੋਰ ਲਾਈ ਆ ਤਾਂ ਵਿਚਾਰਾ ਹੁਣ।
ਹੂੰ।
ਕੱਲ ਕਰਕੇ ਕਰੰਟ ਜੇ ਤਾਂ ਕਰੰਟ ਤਾਂ ਭੰਨਤੀ।
ਅੱਛਾ।
ਜੇ ਅੱਜ ਆ ਜੇ ਤਾਂ ਵਧੀਆ ਬਣ ਉੱਗਰੇ ਹੋਊਗਾ।
ਅੱਛਾ, ਆ ਗਿਆ ਨਾ ਕਣੀਆਂ ਜਿਹੀਆਂ, ਬੱਦਲ ਬਹੁਤ ਬਣਿਆ ਪਿਆ ਹੈਗਾ, ਆਊਗਾ ਮੀਂਹ। ਕੱਪੜੇ ਆਪਾਂ ਸਵੇਰੇ ਧੋ ਲਏ ਸੀਗੇ, ਆ ਹੁਣ ਥੋੜੇ ਜਿਹੇ ਸੀਗੇ, ਇਹ ਵੀ ਪਾਤੇ ਸੀ ਮਸ਼ੀਨ 'ਚ। ਤੇ ਹੁਣੇ ਮੈਂ ਆਖਿਆ ਗਿੱਲੇ ਹੋ ਜਾਣਗੇ ਮੀਂਹ ਚੋਂ, ਤਾਂ ਸੁੱਕੇ ਹੀ ਪਏ ਸੀ ਇਹ, ਤਾਂ ਕਰਕੇ ਆਪਾਂ ਅੰਦਰ ਲਾ ਲਿਆਂਦੇ। ਕੀ ਕਰੀ ਇੰਨਾ ਰਸ਼ਮੀਨ?
ਮੈਂ ਤਾਂ ਇੱਧਰ ਐਕਸਪੀ ਕਮਾਉਣ ਚਲਾ
ਜਾਏਗਾ ਬਾਜ਼ਾਰ ਸਾਡੇ ਨਾਲ?
ਨਾ, ਆ ਮਾਈਨਕ੍ਰਾਫਟ ਚਲਾ ਰੱਖੀ ਐਕਸਪੀ ਆਟੋਮੈਟਿਕ।
ਅੱਛਾ, ਨਹਾ ਲਾ ਰਸ਼ਮੀਨ ਤੂੰ ਵੀ। ਮੰਮੀ ਆਈ ਹੈ ਨਹਾ ਕੇ। ਕਣੀਆਂ ਵੀ ਆ ਗਈਆਂ। ਹਾਂ, ਥੋੜੀਆਂ ਜਿਹੀਆਂ ਹੀ ਆ ਹਜੇ, ਊਂ ਜ਼ਿਆਦੇ ਨਹੀਂ। ਲੱਗਿਆ ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ, ਲਾਈਕ ਸ਼ੇਅਰ ਵੀ ਕਰਿਆ ਕਰੋ। ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਕਰ ਲਓ ਸਬਸਕ੍ਰਾਈਬ। ਤੇ ਅੱਜ ਦਾ ਵਲੌਗ ਆਪਾਂ ਇੱਥੇ ਹੀ ਐਂਡ ਕਰਦੇ ਹਾਂ। ਕੱਲ੍ਹ ਨੂੰ ਨਵੇਂ ਵਲੌਗ ਨਾਲ ਫੇਰ ਹਾਜ਼ਰ ਹੋਵਾਂਗੇ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ, ਬਾਏ।